ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ positive totke ਉੱਪਰ। ਕੁੰਭ ਰਾਸ਼ੀ ਵਾਲਿਓ, ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡੀ ਜ਼ਿੰਦਗੀ ਸਿਰਫ ਸੱਤ ਦਿਨਾਂ ਵਿੱਚ ਕਿਵੇਂ ਬਦਲ ਸਕਦੀ ਹੈ? ਤਾਂ ਧਿਆਨ ਨਾਲ ਸੁਣੋ, ਉਨੱਤੀ ਮਾਰਚ ਤੋਂ ਪੰਜ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਗ੍ਰਹਿ ਜਿਹੜੀ ਚਾਲ ਚੱਲ ਰਹੇ ਹਨ, ਉਹ ਪਿਛਲੇ ਦਸ ਸਾਲਾਂ ਵਿੱਚ ਪਹਿਲੀ ਵਾਰ ਐਸਾ ਯੋਗ ਬਣਾ ਰਹੇ ਹਨ ਜੋ ਕੁੰਭ ਰਾਸ਼ੀ ਵਾਲਿਆਂ ਦੀ ਕਿਸਮਤ ਨੂੰ ਹਿਲਾ ਸਕਦੇ ਹਨ। ਇਹ ਹਫ਼ਤਾ ਕੁਝ ਐਸਾ ਲੈ ਕੇ ਆ ਰਿਹਾ ਹੈ ਜੋ ਜਾਂ ਤਾਂ ਕੁੰਭ ਰਾਸ਼ੀ ਦੇ ਜੀਵਨ ਨੂੰ ਬਹੁਤ ਉੱਚਾ ਲੈ ਜਾਵੇਗਾ ਜਾਂ ਤੁਹਾਨੂੰ ਸੋਚਣ ਤੇ ਮਜਬੂਰ ਕਰ ਦੇਵੇਗਾ ਕਿ ਗਲਤੀ ਕਿੱਥੇ ਹੋਈ। ਇੱਕ ਪਾਸੇ ਸੂਰਜ ਗ੍ਰਹਿਣ, ਦੂਜੇ ਪਾਸੇ ਸ਼ਨੀ ਤੇ ਰਾਹੂ ਦੀ ਚਾਲ, ਇਹ ਤਿੰਨ ਵੱਡੇ ਗ੍ਰਹਿ ਮਿਲ ਕੇ ਤੁਹਾਡੀ ਜ਼ਿੰਦਗੀ ਤੇ ਸਭ ਤੋਂ ਵੱਡਾ ਫੈਸਲਾ ਕਰਨ ਵਾਲੇ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਸ਼ਨੀਦੇਵ ਦੀ ਕਿਰਪਾ ਤੁਹਾਡੇ ਉੱਪਰ ਹਮੇਸ਼ਾ ਬਣੀ ਰਹੇ ਤੇ ਕਾਮਯਾਬੀ ਤੇ ਅਮੀਰ ਬਣਨ ਦਾ ਮੌਕਾ ਤੁਸੀਂ ਗਵਾ ਨਾ ਦੇਵੋ। ਕੁੰਭ ਰਾਸ਼ੀ ਲਈ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਦੀ ਗੱਲ ਕਰੀਏ ਤਾਂ ਇਸ ਦਿਨ ਸਾਲ ਦਾ ਪਹਿਲਾ ਸੂਰਜ ਗ੍ਰਹਿਣ ਲੱਗਣ ਵਾਲਾ ਹੈ, ਜੋ ਕੁੰਭ ਰਾਸ਼ੀ ਤੇ ਸਿੱਧਾ ਅਸਰ ਕਰੇਗਾ। ਇਹ ਗ੍ਰਹਿਣ ਤੁਹਾਡੇ ਸੋਚਣ ਦੇ ਢੰਗ, ਫੈਸਲੇ ਲੈਣ ਦੇ ਤਰੀਕੇ ਤੇ ਤੁਹਾਡੀ ਕਿਸਮਤ ਦਾ ਰਾਹ ਬਦਲ ਦੇਵੇਗਾ। ਇਸ ਦਿਨ ਕੁੰਭ ਰਾਸ਼ੀ ਵਾਲਿਆਂ ਨੂੰ ਕੋਈ ਐਸਾ ਇਸ਼ਾਰਾ ਮਿਲ ਸਕਦਾ ਹੈ ਜੋ ਤੁਹਾਡੇ ਕਰੀਅਰ ਜਾਂ ਪੈਸੇ ਨਾਲ ਜੁੜਿਆ ਹੋਵੇਗਾ। ਪਰ ਦੋਸਤੋ, ਇਸ ਦਿਨ ਨਵਾਂ ਕੰਮ ਸ਼ੁਰੂ ਨਾ ਕਰੋ, ਪੁਰਾਣੀਆਂ ਗੱਲਾਂ ਦੀ ਯਾਦ ਕਰੋ ਤੇ ਆਪਣੇ ਕੰਮ ਦੀ ਦਿਸ਼ਾ ਨੂੰ ਵਧੀਆ ਬਣਾਉਣ ਲਈ ਯੋਜਨਾ ਬਣਾਓ। ਜੋ ਬੰਦੇ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਇਹ ਹਫ਼ਤਾ ਵੱਡੀ ਤਿਆਰੀ ਤੇ ਮਨ ਜੋੜ ਕੇ ਕੰਮ ਕਰਨ ਦਾ ਹੈ। ਅਗਲੇ ਪੰਦਰਾਂ ਦਿਨਾਂ ਵਿੱਚ ਤੁਹਾਨੂੰ ਵਧੀਆ ਨਤੀਜੇ ਮਿਲ ਸਕਦੇ ਹਨ। ਤੀਹ ਮਾਰਚ ਤੋਂ ਇੱਕ ਅਪ੍ਰੈਲ ਕੁੰਭ ਰਾਸ਼ੀ ਵਾਲਿਆਂ ਨੂੰ ਤਿੰਨ ਦਿਨ ਕੋਈ ਪੁਰਾਣੀ ਸਮੱਸਿਆ ਦੁਬਾਰਾ ਪਰੇਸ਼ਾਨ ਕਰ ਸਕਦੀ ਹੈ। ਸਿਹਤ ਜਾਂ ਕਾਨੂੰਨੀ ਮਾਮਲੇ ਮੁੜ ਸਾਹਮਣੇ ਆ ਸਕਦੇ ਹਨ, ਪਰ ਡਰੋ ਨਾ, ਇਹ ਸਮੱਸਿਆ ਤੁਹਾਨੂੰ ਮਜ਼ਬੂਤ ਬਣਾਏਗੀ। ਕੁੰਭ ਰਾਸ਼ੀ ਵਾਲਿਆਂ ਨੂੰ ਕਿਸੇ ਮਹਿਲਾ ਤੋਂ ਮਿਲੀ ਸਲਾਹ ਤੁਹਾਡੀ ਤਕਦੀਰ ਬਦਲ ਸਕਦੀ ਹੈ। ਇਸ ਲਈ ਆਪਣੀ ਮਾਤਾ, ਭੈਣ ਜਾਂ ਜੀਵਨ ਸਾਥੀ ਦੀ ਗੱਲ ਨੂੰ ਗੰਭੀਰਤਾ ਨਾਲ ਲਓ, ਉਸ ਤੇ ਅਮਲ ਕਰੋ।
ਤੀਹ ਤੋਂ ਇਕੱਤੀ ਮਾਰਚ ਨੂੰ ਚੰਦਰਮਾ ਦੀ ਸਥਿਤੀ ਕੁੰਭ ਰਾਹੂ ਦੇ ਮਨ ਵਿੱਚ ਹਲਚਲ ਪੈਦਾ ਕਰ ਸਕਦੀ ਹੈ। ਤੁਹਾਨੂੰ ਲੱਗੇਗਾ ਕਿ ਹਰ ਕੰਮ ਵਿੱਚ ਰੁਕਾਵਟ ਆ ਰਹੀ ਹੈ ਜਾਂ ਲੋਕ ਤੁਹਾਨੂੰ ਸਮਝ ਨਹੀਂ ਰਹੇ, ਜਿਸ ਕਰਕੇ ਤੁਹਾਨੂੰ ਗੁੱਸਾ ਆ ਸਕਦਾ ਹੈ। ਪਰ ਇਹੀ ਸਮਾਂ ਹੈ ਸਬਰ ਦਿਖਾਉਣ ਦਾ ਤੇ ਅਹੰਕਾਰ ਨਾ ਕਰੋ। ਜਿੰਨਾ ਤੁਸੀਂ ਸ਼ਾਂਤ ਰਹੋਗੇ, ਗ੍ਰਹਿਾਂ ਦਾ ਅਸਰ ਕੁੰਭ ਰਾਸ਼ੀ ਲਈ ਓਨਾ ਹੀ ਸ਼ੁਭ ਹੋ ਜਾਵੇਗਾ। ਦੋ ਅਪ੍ਰੈਲ ਨੂੰ ਕੁੰਭ ਰਾਸ਼ੀ ਵਾਲੇ ਰਿਸ਼ਤਿਆਂ ਵਿੱਚ ਭਾਵੁਕ ਹੋ ਸਕਦੇ ਹਨ। ਤੁਹਾਨੂੰ ਕੋਈ ਪੁਰਾਣਾ ਦੋਸਤ ਜਾਂ ਰਿਸ਼ਤੇਦਾਰ ਮਿਲ ਸਕਦਾ ਹੈ। ਜੋ ਲੋਕ ਵਿਆਹੇ ਹਨ, ਉਹਨਾਂ ਦੇ ਜੀਵਨ ਸਾਥੀ ਨਾਲ ਕਿਸੇ ਗੰਭੀਰ ਮਾਮਲੇ ਉੱਤੇ ਗੱਲ ਹੋ ਸਕਦੀ ਹੈ। ਜੇ ਤੁਸੀਂ ਇਕੱਲੇ ਹੋ ਤਾਂ ਕਿਸੇ ਨਵੇਂ ਬੰਦੇ ਨਾਲ ਮੁਲਾਕਾਤ ਹੋ ਸਕਦੀ ਹੈ ਜੋ ਤੁਹਾਡੀ ਜ਼ਿੰਦਗੀ ਵਿੱਚ ਖਾਸ ਜਗ੍ਹਾ ਬਣਾ ਸਕਦਾ ਹੈ। ਤਿੰਨ ਅਪ੍ਰੈਲ ਦਾ ਦਿਨ ਕੁੰਭ ਰਾਸ਼ੀ ਦੀ ਕਿਸਮਤ ਲਈ ਸੋਨੇ ਤੇ ਸੁਹਾਗਾ ਸਾਬਤ ਹੋ ਸਕਦਾ ਹੈ। ਰੁਕਿਆ ਹੋਇਆ ਪੈਸਾ ਮਿਲ ਸਕਦਾ ਹੈ। ਨੌਕਰੀ ਵਿੱਚ ਤਰੱਕੀ ਤੇ ਵਧੀਆ ਮੌਕੇ ਮਿਲ ਸਕਦੇ ਹਨ। ਵਪਾਰੀ ਲੋਕਾਂ ਨੂੰ ਵੱਡਾ ਆਰਡਰ ਮਿਲ ਸਕਦਾ ਹੈ। ਚਾਰ ਅਪ੍ਰੈਲ ਨੂੰ ਸ਼ਨੀ ਤੇ ਰਾਹੂ ਦੀ ਵਿਸ਼ੇਸ਼ ਨਜ਼ਰ ਕੁੰਭ ਰਾਸ਼ੀ ਉੱਤੇ ਪੈ ਸਕਦੀ ਹੈ। ਇਹ ਦਿਨ ਤੁਹਾਡੇ ਲਈ ਸਾਵਧਾਨੀ ਦਾ ਦਿਨ ਹੈ। ਤੁਸੀਂ ਜਿਸ ਕੰਮ ਵਿੱਚ ਹੋ, ਉੱਥੇ ਕੋਈ ਨਵੀਆਂ ਚੁਣੌਤੀਆਂ ਆ ਸਕਦੀਆਂ ਹਨ। ਕਈ ਲੋਕ ਤੁਹਾਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰ ਸਕਦੇ ਹਨ ਜਾਂ ਕੋਈ ਗਲਤ ਸਲਾਹ ਦੇ ਸਕਦੇ ਹਨ, ਪਰ ਜੇਕਰ ਤੁਸੀਂ ਚੌਕੰਨੇ ਰਹੋਗੇ ਤਾਂ ਇਹੀ ਦਿਨ ਤੁਹਾਡੇ ਲਈ ਨਵਾਂ ਮੌਕਾ ਵੀ ਬਣ ਸਕਦਾ ਹੈ। ਖਾਸ ਕਰਕੇ ਵਪਾਰੀ ਲੋਕਾਂ ਲਈ ਇਹ ਦਿਨ ਵੱਡਾ ਮੋੜ ਸਾਬਤ ਹੋ ਸਕਦਾ ਹੈ। ਪੰਜ ਅਪ੍ਰੈਲ ਕੁੰਭ ਰਾਸ਼ੀ ਲਈ ਹਫ਼ਤੇ ਦਾ ਸਭ ਤੋਂ ਖਾਸ ਦਿਨ ਹੈ। ਚੰਦਰਮਾ ਤੁਹਾਡੀ ਰਾਸ਼ੀ ਵਿੱਚ ਦਾਖਲ ਹੋਵੇਗਾ, ਜਿਸ ਨਾਲ ਤੁਹਾਡਾ ਆਤਮ ਵਿਸ਼ਵਾਸ ਵਧੇਗਾ। ਇਸ ਦਿਨ ਤੁਸੀਂ ਆਪਣੇ ਆਪ ਨੂੰ ਇੱਕ ਨਵੇਂ ਬੰਦੇ ਵਾਂਗ ਦੇਖੋਗੇ। ਜੋ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਇਹ ਦਿਨ ਸਭ ਤੋਂ ਸ਼ੁਭ ਹੈ। ਜੋ ਵੀ ਮਿਹਨਤ ਤੁਸੀਂ ਅੱਜ ਤੱਕ ਕਰੋਗੇ, ਤੁਹਾਡੇ ਲਾਭ ਤੁਹਾਨੂੰ ਲੰਬੇ ਸਮੇਂ ਤੱਕ ਮਿਲਣਗੇ। ਪੰਜ ਅਪ੍ਰੈਲ ਬੁੱਧ ਤੇ ਸ਼ਨੀ ਦੀ ਨਜ਼ਰ ਕੁੰਭ ਰਾਸ਼ੀ ਉੱਪਰ ਹੋਵੇਗੀ। ਕੋਈ ਅਜਿਹੀ ਸੱਚਾਈ ਸਾਹਮਣੇ ਆ ਸਕਦੀ ਹੈ ਜੋ ਤੁਹਾਡਾ ਨਜ਼ਰੀਆ ਬਦਲ ਦੇਵੇ। ਕੋਈ ਪੁਰਾਣਾ ਦੋਸਤ ਮਿਲ ਸਕਦਾ ਹੈ ਜਾਂ ਕਿਸੇ ਅਣਜਾਣੇ ਵਿਅਕਤੀ ਤੋਂ ਮਦਦ ਮਿਲ ਸਕਦੀ ਹੈ। ਸੱਤ ਦਿਨ ਕੁੰਭ ਰਾਸ਼ੀ ਵਿੱਚ ਵੱਡੇ ਬਦਲਾਵ ਆ ਸਕਦੇ ਹਨ। ਨੰਬਰ ਇੱਕ, ਪੈਸਿਆਂ ਵਿੱਚ ਵਾਧਾ ਹੋਵੇਗਾ। ਨੰਬਰ ਦੋ, ਰਿਸ਼ਤਿਆਂ ਵਿੱਚ ਮਿਠਾਸ ਆਵੇਗੀ। ਨੰਬਰ ਤਿੰਨ, ਨਵੇਂ ਮੌਕੇ ਮਿਲਣਗੇ ਜੋ ਤੁਹਾਨੂੰ ਕਾਮਯਾਬੀ ਦੇਣਗੇ। ਪਰ ਧਿਆਨ ਰੱਖੋ, ਇਹ ਬਦਲਾਵ ਤੁਹਾਡੇ ਫੈਸਲਿਆਂ ਉੱਪਰ ਨਿਰਭਰ ਕਰਦੇ ਹਨ। ਤੁਸੀਂ ਜਿੰਨੀ ਸਮਝਦਾਰੀ ਦਿਖਾਓਗੇ, ਗ੍ਰਹਿ ਦੀ ਚਾਲ ਤੁਹਾਡੇ ਹੱਕ ਵਿੱਚ ਹੋ ਜਾਵੇਗੀ।
ਕੁੰਭ ਰਾਸ਼ੀ ਵਾਲਿਆਂ ਲਈ ਉਨੱਤੀ ਮਾਰਚ ਤੋਂ ਪੰਜ ਅਪ੍ਰੈਲ ਤੱਕ ਦਾ ਸਮਾਂ ਤੁਹਾਡੀ ਪ੍ਰੀਖਿਆ ਦਾ ਸਮਾਂ ਹੋਵੇਗਾ। ਇਹ ਸੱਤ ਦਿਨ ਤੁਹਾਨੂੰ ਸਾਬਤ ਕਰਨ ਦਾ ਮੌਕਾ ਦੇਣਗੇ ਕਿ ਤੁਸੀਂ ਆਪਣੀ ਕਿਸਮਤ ਬਦਲ ਸਕਦੇ ਹੋ। ਜੇ ਤੁਸੀਂ ਇਹ ਸਮਾਂ ਧਿਆਨ ਤੇ ਸਬਰ ਨਾਲ ਕੱਢ ਲਿਆ ਤੇ ਦੋ ਹਜ਼ਾਰ ਪੱਚੀ ਵਿੱਚ ਤੁਸੀਂ ਹਰ ਮੰਜ਼ਿਲ ਉੱਤੇ ਪਹੁੰਚ ਜਾਵੋਗੇ ਜਿਸ ਦਾ ਤੁਸੀਂ ਸੁਪਨਾ ਵੇਖਿਆ ਸੀ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।